ਸਰਬ ਸਾਂਝਾ ਦਰਬਾਰ ਸੇਵਾ ਪੁਰੀ ਲਲਵਾਨ ਵਿਖੇ ਮੁੱਖ ਸੇਵਾਦਾਰ ਜਗਦੀਸ਼ਵਰ ਨੰਦ ਵੱਲੋਂ ਸਮੂਹ ਸੇਵਾਦਾਰ, ਦੇਸ਼ ਵਿਦੇਸ਼ ਦੀਆਂ ਸੰਗਤਾਂ, ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਜੇਠ ਮਹੀਨੇ ਦੇ ਜੇਠੇ ਐਤਵਾਰ ਨੂੰ ਹਰ ਸਾਲ ਦੀ ਤਰ੍ਹਾਂ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ। ਇਸ ਮੌਕੇ ਮੰਗਤ ਰਾਮ ਮੰਗਾ ਬੀਜੇਪੀ ਸਰਕਲ ਪ੍ਰਧਾਨ, ਜੋਗਿੰਦਰ ਸਿੰਘ, ਚਰਨਪ੍ਰੀਤ, ਬਲਵਿੰਦਰ ਬਿੱਟੂ, ਓਂਕਾਰ ਸਿੰਘ, ਬਿੱਲਾ ਰਾਮਪੁਰ, ਰਕੇਸ਼ ਕੁਮਾਰ, ਸ਼ਿਵਮ ਮਹਿਮੀ, ਦਿਲਪ੍ਰੀਤ, ਜੋਗਿੰਦਰ ਸਿੰਘ ਚੰਡੀਗੜ੍ਹ, ਮਾਤਾ ਸੁਰਿੰਦਰ ਕੌਰ, ਸੁਰਜੀਤ ਕੌਰ, ਮਮਤਾ ਦੇਵੀ, ਰਚਨਾ ਦੇਵੀ, ਸੰਤੋਖ ਕੌਰ, ਬੀਨਾ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਵੱਲੋਂ ਛਬੀਲ ਵਿੱਚ ਸੇਵਾ ਕੀਤੀ ਗਈ।
ਅੱਜ ਡੇਰਾ ਸੇਵਾਪੁਰੀ ਨਿਊ ਸਰਬ ਸਾਂਝਾ ਦਰਬਾਰ ਦੇ ਮੁੱਖ ਸੇਵਾਦਾਰ ਸੰਤ ਜਗਦੀਸ਼ਵਰਾਨੰਦ ਵੱਲੋਂ ਅਤੇ ਸਮੂਹ ਸੰਗਤਾਂ ਦੇ ਵੱਲੋਂ ਅੱਜ ਜੇਠ ਦਾ ਜੇਠਾ ਐਤਵਾਰ ਨੂੰ ਹਰੇਕ ਸਾਲ ਦੀ ਤਰ੍ਹਾਂ ਇਹ ਛਬੀਲ, ਗਰਮੀ ਦੀ ਰੁੱਤ ਬਹੁਤ ਹੁੰਦੀ ਜੇਠ ਮਹੀਨੇ ਦੀ ਧੁੱਪ ਕਰਕੇ ਅਤੇ ਸੰਗਤਾਂ ਦਾ ਰਾਹਗੀਰ 'ਚ ਬਹੁਤ ਇੱਥੇ ਪਾਣੀ ਦੀ ਔਖੀ ਹੁੰਦੀ ਹੈ। ਹਰੇਕ ਸਾਲ ਤਰ੍ਹਾਂ ਇਹ ਜਠੇਰਿਆਂ ਦੇ ਪ੍ਰੋਗਰਾਮ ਹੁੰਦੇ, ਪੀਰਾਂ ਦੇ ਵੀ ਪ੍ਰੋਗਰਾਮ ਹੁੰਦੇ, ਬਾਬਾ ਜੀ ਦੇ ਵੀ ਸੰਗਤਾਂ ਜਾਂਦੀਆਂ, ਹੋਰ ਵੀ ਕਿਤੇ ਵੀ ਦਰਬਾਰਾਂ 'ਚ ਸੰਗਤਾਂ ਜਾਂਦੀਆਂ, ਸਾਰੀਆਂ ਸੰਗਤਾਂ ਇੱਥੇ ਜਲ ਛਕ ਕੇ ਜਾਂਦੀਆਂ। ਇਹ ਆਪਾਂ ਇਸ ਤਰ੍ਹਾਂ ਦਾ ਸੰਗਤਾਂ ਨੂੰ ਬੇਨਤੀ ਆ, ਆਪਾਂ ਗਾਹਾਂ ਤੋਂ ਸਾਰੀਆਂ ਸੰਗਤਾਂ ਇੱਦਾਂ ਦੇ ਪਰਉਪਕਾਰ ਕਰੀਏ ਤੇ ਆਉਣ ਵਾਲੇ ਸਮੇਂ ਨੂੰ ਮੁੱਖ ਰੱਖਦਿਆਂ ਹੋਇਆਂ ਵੀ ਜਿਸ ਤਰ੍ਹਾਂ ਪਾਣੀ ਦੀ ਇੱਥੇ ਬਹੁਤ ਤੰਗੀ ਵੀ ਹੈ, ਰਸਤੇ ਦੇ ਵਿੱਚ ਪਾਣੀ ਕੋਈ ਹੈ ਨਹੀਂ ਹੈਗੇ, ਕੋਈ ਵੀ ਬੰਦੇ ਬਹੁਤ ਸੰਗਤਾਂ ਪਿਆਸੀਆਂ ਹੁੰਦੀਆਂ ਹਨ। ਉਹਨਾਂ ਨੂੰ ਇਹ ਸੰਗਤਾਂ ਨੇ ਬੜਾ ਇਕੱਠ ਕਰਕੇ ਅੱਜ ਸੰਗਤਾਂ ਨੇ ਸਹਿਯੋਗ ਦਿੱਤਾ। ਬਹੁਤ ਸੰਗਤਾਂ ਨੇ, ਬਾਹਰਲੀਆਂ ਸੰਗਤਾਂ ਨੇ, ਨਗਰ ਦੀਆਂ ਸੰਗਤਾਂ ਨੇ, ਪਿੰਡ ਦੇ ਝੰਜੋਵਾਲ ਦੀਆਂ ਸੰਗਤਾਂ ਵੱਲੋਂ ਵੀ ਬਹੁਤ ਪਿਆਰ ਇਹ ਦਿੱਤਾ ਗਿਆ। ਉਹਨਾਂ ਨੇ ਬਹੁਤ ਸੇਵਾ ਕੀਤੀ ਇਸ ਨਗਰ ਦੇ ਸੰਗਤਾਂ ਨੇ। ਅਸੀਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਆਪਾਂ ਗਾਹਾਂ ਤੋਂ ਇੱਦਾਂ ਪਹਿਲੇ ਤਾਂ ਰੁੱਖ ਲਗਾਓ, ਕਿਉਂ ਰੁੱਖ ਲਾਉਣ ਨਾਲ ਧੁੱਪ ਛਾਂ ਹੁੰਦੀ ਹੈ ਕਿ ਕਿਉਂ ਅੱਜ ਕੱਲ੍ਹ ਸਭ ਦਰਖਤ ਵੱਢੇ ਜਾਂਦੇ ਹਨ, ਗਾਹਾਂ ਆਪਾਂ ਦਰਖਤ ਕੋਈ ਲਾਉਂਦੇ ਨਹੀਂ ਹੈਗੇ। ਕਿਉਂ ਇਸ ਕਰਕੇ ਸਾਰੀਆਂ ਸੰਗਤਾਂ ਨੂੰ ਅਪੀਲ ਕਰਦਾ ਹਾਂ ਮੈਂ, ਗਾਹਾਂ ਤੋਂ ਵੱਧ ਚੜ੍ਹ ਕੇ ਤੁਸੀਂ ਰੁੱਖ ਲਗਾਓ, ਬੂਟੇ ਲਗਾਓ, ਜਿਹੜੀ ਆਉਣ ਵਾਲੇ ਸਮੇਂ ਨੂੰ ਪੰਛੀ ਜਿਹੜੇ ਹੈਗੇ ਆ ਜੰਗਲ 'ਚ ਜਾਨਵਰ ਪਾਣੀ ਤੋਂ ਬਹੁਤ ਥਿਆਏ ਆ, ਕਿਉਂ ਉਹਨਾਂ ਨੂੰ ਪਾਣੀ ਦੀ ਸਾਰੀ ਉਹਨਾਂ ਨੂੰ ਵੀ ਜੀਵਾਂ ਨੂੰ ਲੋੜ ਆ, ਇਸੇ ਤਰ੍ਹਾਂ ਪ੍ਰਾਣੀਆਂ ਨੂੰ ਵੀ ਪਾਣੀ ਦੀ ਬਹੁਤ ਲੋੜ ਹੁੰਦੀ ਹੈ। ਸਾਰਿਆਂ ਨੇ ਬੜਾ ਇਸ ਨਗਰ ਨੇ ਅਤੇ ਸੇਵਾਦਾਰਾਂ ਨੇ, ਸਾਡੇ ਭਾਈ ਜੋਗਿੰਦਰ ਸਿੰਘ ਚੰਡੀਗੜ੍ਹ ਜੀ ਤੇ ਭਾਈ ਓਂਕਾਰ ਸਿੰਘ ਜੀ ਬਸਰਾਮਪੁਰੋਂ, ਸਾਡੀ ਮਮਤਾ ਸਿੰਘ ਜੀ ਝੰਜੋਵਾਲ ਤੋਂ ਬੀਐਸਪੀ ਦੇ, ਬੀਜੇਪੀ ਦੇ ਬਹੁਤ ਉਹਨਾਂ ਦੇ ਪ੍ਰਧਾਨ ਹਨ ਅਤੇ ਕਾਫੀਆਂ ਸੰਗਤਾਂ ਵੱਲੋਂ ਬਿੱਟੂ ਮੋਨੇ ਤੋਂ, ਜੋਗਿੰਦਰ ਸਿੰਘ ਜੀ ਹੱਲੋਵਾਲ ਤੋਂ, ਚਰਨਪ੍ਰੀਤ ਜੀ ਰਾਮਪੁਰ ਤੋਂ ਬਹੁਤ ਸੇਵਾ ਕੀਤੀਆਂ ਸੰਗਤਾਂ ਨੇ। ਇਸੇ ਤਰ੍ਹਾਂ ਸੰਗਤਾਂ ਨੂੰ ਅਪੀਲ ਮੈਂ ਕਰਦਾ ਹਾਂ, ਸੰਗਤਾਂ ਇਸ ਤਰ੍ਹਾਂ ਸੇਵਾ ਕਰਨ, ਮਾਲਕ ਉਹਨਾਂ ਨੂੰ ਚੜ੍ਹਦੀ ਕਲਾ ਰੱਖੇ, ਪਰਮਾਤਮਾ ਤੇ ਸਤਿਗੁਰੂ ਰਵਿਦਾਸ ਮਹਾਰਾਜ ਸਦਾ ਉਹਨਾਂ ਤੇ ਕਿਰਪਾ ਕਰਨ, ਮਿਹਰ ਕਰਨ। ਮੈਂ ਸਾਰੀਆਂ ਸੰਗਤਾਂ ਨੂੰ ਅਪੀਲ ਕਰਦਾ, ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।